ਆਓ ਜਾਣਦੇ ਹਾਂ ਛੋਟੀਆਂ ਪਰ ਬਹੁਤ ਹੀ ਕੰਮ ਦੀਆਂ ਗੱਲਾਂ। ਜੇਕਰ ਤੁਹਾਨੂੰ ਇਹ ਵੀਡੀਓਜ਼ ਵਧੀਆ ਲੱਗਦੀਆਂ ਹਨ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰੋ। ਨੰਬਰ 1, ਜੇਕਰ ਤੁਸੀਂ ਪਾਰਲਰ ਵਾਲਾ ਮੇਕਅਪ ਘਰ ਵਿੱਚ ਹੀ ਕਰਨਾ ਚਾਹੁੰਦੇ ਹੋ ਤਾਂ ਸਭ ਤੋਂ ਪਹਿਲਾਂ ਕੋਈ ਵੀ ਵਾਈਟਨਿੰਗ ਡੇ ਕਰੀਮ ਲੈ ਲਓ। ਫਿਰ ਇਸ ਵਿੱਚ ਥੋੜ੍ਹਾ ਜਿਹਾ ਪਾਊਡਰ ਵਾਲਾ ਹਾਈਲਾਈਟ ਮਿਕਸ ਕਰੋ ਤੇ ਫਿਰ ਫਾਊਂਡੇਸ਼ਨ। ਇਹਨਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਇਸ ਨੂੰ ਬਿਊਟੀ ਬਲੈਂਡਰ ਦੀ ਮਦਦ ਨਾਲ ਪੂਰੇ ਫੇਸ ਉੱਪਰ ਲਗਾ ਲਓ। ਇਸ ਨਾਲ ਤੁਹਾਡੇ ਚਿਹਰੇ ਉੱਪਰ ਬਹੁਤ ਹੀ ਵਧੀਆ ਚਮਕ ਆਵੇਗੀ। ਨੰਬਰ 2, ਜਦੋਂ ਵੀ ਔਰਤਾਂ ਅਲਮਾਰੀ ਵਿੱਚ ਕੱਪੜੇ ਰੱਖਣ ਤਾਂ ਜਾਂ ਤਾਂ ਅਲਮਾਰੀ ਵਿੱਚ ਅਖਬਾਰ ਵਿਛਾ ਲਓ ਜਾਂ ਫਿਰ ਕੋਈ ਕੱਪੜਾ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਕੱਪੜੇ ਖਰਾਬ ਨਹੀਂ ਹੁੰਦੇ ਤੇ ਨਾਲ ਹੀ ਤਹਿ ਵੀ ਸਹੀ ਰਹਿੰਦੀ ਹੈ। ਨੰਬਰ 3, ਜਦੋਂ ਵੀ ਤੁਸੀਂ ਬਾਥਰੂਮ ਨੂੰ ਸਾਫ਼ ਕਰਦੇ ਹੋ ਤਾਂ ਉਸ ਵਿੱਚ ਤੁਰੰਤ ਸੁੱਕਾ ਕੱਪੜਾ ਜ਼ਰੂਰ ਫੇਰ ਦਿਓ, ਨਾਲ ਹੀ ਐਗਜ਼ਾਸਟ ਫੈਨ ਵੀ ਜ਼ਰੂਰ ਚਲਾਓ। ਇਸ ਤਰ੍ਹਾਂ ਕਰਨ ਨਾਲ ਬਾਥਰੂਮ ਜਲਦੀ ਸੁੱਕ ਜਾਂਦਾ ਹੈ ਤੇ ਨਾਲ ਹੀ ਉਹ ਸਾਫ਼ ਸੁਥਰਾ ਵੀ ਰਹਿੰਦਾ ਹੈ। ਨੰਬਰ 4, ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਗੈਸ ਸਿਲੰਡਰ ਨੂੰ ਜ਼ਰੂਰ ਬੰਦ ਕਰਕੇ ਹੀ ਸੌਂਵੋ ਤਾਂ ਜੋ ਤੁਹਾਨੂੰ ਕਿਸੇ ਵੀ ਦੁਰਘਟਨਾ ਦਾ ਸਾਹਮਣਾ ਨਾ ਕਰਨਾ ਪਵੇ। ਨੰਬਰ 5, ਘਰ ਵਿੱਚ ਲੱਗੀ ਜੇਕਰ ਕੋਈ ਟੂਟੀ ਜਾਮ ਹੋ ਜਾਵੇ ਤਾਂ ਉਸ ਦੇ ਮੂੰਹ ਕੋਲ ਇੱਕ ਢੱਕਣ ਹੁੰਦਾ ਹੈ, ਉਸ ਨੂੰ ਘੁਮਾ ਕੇ ਖੋਲ੍ਹ ਲਓ ਤੇ ਸਾਫ਼ ਪਾਣੀ ਨਾਲ ਧੋ ਦਿਓ। ਇਸ ਤਰ੍ਹਾਂ ਕਰਨ ਨਾਲ ਉਹ ਸਾਫ਼ ਹੋ ਜਾਵੇਗੀ ਤੇ ਪਾਣੀ ਵੀ ਸਹੀ ਤਰੀਕੇ ਨਾਲ ਆਉਣ ਲੱਗ ਜਾਵੇਗਾ। ਨੰਬਰ 6, ਕਈ ਵਾਰ ਸਾਡੀ ਰਸੋਈ ਵਿੱਚ ਲੱਗੇ ਹੋਏ ਲੱਕੜ ਦੇ ਦਰਾਜ਼ ਜਾਮ ਹੋ ਜਾਂਦੇ ਹਨ ਤਾਂ ਉਹਨਾਂ ਦੇ ਜਿੱਥੇ ਲੋਹਾ ਲੱਗਿਆ ਹੁੰਦਾ ਹੈ ਉਸ ਜਗ੍ਹਾ ਤੇ ਕੱਪੜੇ ਸਿਲਾਈ ਕਰਨ ਵਾਲੀ ਮਸ਼ੀਨ ਦਾ ਤੇਲ ਲਗਾ ਦਿਓ, ਉਹ ਦੁਬਾਰਾ ਤੋਂ ਸਹੀ ਚੱਲਣ ਲੱਗ ਜਾਣਗੇ। ਨੰਬਰ 7, ਜਿਨ੍ਹਾਂ ਦੇ ਕੱਪੜਿਆਂ ਉੱਪਰ ਅਕਸਰ ਲੂੰ ਜ਼ਿਆਦਾ ਆਉਂਦਾ ਹੋਵੇ, ਉਹਨਾਂ ਨੂੰ ਆਪਣੇ ਕੱਪੜਿਆਂ ਵਿੱਚ ਈਜ਼ੀ ਪਾਉਣੀ ਚਾਹੀਦੀ ਹੈ। ਇਸ ਨਾਲ ਲੂੰ ਆਉਣੇ ਬੰਦ ਹੋ ਜਾਂਦੇ ਹਨ। ਨੰਬਰ 8, ਜਦੋਂ ਵੀ ਔਰਤਾਂ ਆਪਣੇ ਚਿਹਰੇ ਉੱਪਰ ਕੋਈ ਵੀ ਕਰੀਮ ਲਗਾਉਂਦੀਆਂ ਹਨ ਤਾਂ ਉਹਨਾਂ ਨੂੰ ਕਰੀਮ ਵਿੱਚ ਹਲਕਾ ਜਿਹਾ ਬਦਾਮ ਦਾ ਤੇਲ ਮਿਕਸ ਕਰਕੇ ਲਗਾ ਲੈਣਾ ਚਾਹੀਦਾ ਹੈ। ਇਸ ਨਾਲ ਚਿਹਰਾ ਦੁੱਗਣਾ ਸ਼ਾਈਨ ਕਰਦਾ ਹੈ।
ਨੰਬਰ 9, ਜਦੋਂ ਵੀ ਤੁਸੀਂ ਆਪਣੇ ਸਰੀਰ ਉੱਪਰ ਫੇਸ ਪਾਊਡਰ ਲਗਾਉਂਦੇ ਹੋ, ਉਸ ਵਿੱਚ ਪਏ ਬੁਰਸ਼ ਨੂੰ ਕੁਝ ਦਿਨਾਂ ਬਾਅਦ ਸਾਫ਼ ਜ਼ਰੂਰ ਕਰ ਲੈਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਚਿਹਰਾ ਕਦੇ ਵੀ ਖਰਾਬ ਨਹੀਂ ਹੋਵੇਗਾ। ਨੰਬਰ 10, ਔਰਤਾਂ ਨੇ ਜਦੋਂ ਵੀ ਆਪਣਾ ਮੇਕਅਪ ਉਤਾਰਨਾ ਹੋਵੇ ਤਾਂ ਦੁੱਧ ਵਿੱਚ ਰੂੰ ਨੂੰ ਡਿਪ ਕਰਕੇ ਆਪਣੇ ਪੂਰੇ ਚਿਹਰੇ ਤੇ ਚੰਗੀ ਤਰ੍ਹਾਂ ਨਾਲ ਲਗਾਉਣਾ ਚਾਹੀਦਾ ਹੈ ਤੇ ਫਿਰ ਸਾਫ਼ ਪਾਣੀ ਨਾਲ ਚਿਹਰਾ ਧੋ ਲਓ। ਇਸ ਤਰ੍ਹਾਂ ਕਰਨ ਨਾਲ ਚਿਹਰਾ ਬਿਲਕੁਲ ਸਾਫ਼ ਸੁਥਰਾ ਹੋ ਜਾਵੇਗਾ ਤੇ ਨਾਲ ਹੀ ਕਦੇ ਵੀ ਖਰਾਬ ਨਹੀਂ ਹੋਵੇਗਾ। ਨੰਬਰ 11, ਜੇਕਰ ਤੁਸੀਂ ਗੁੜ ਅਤੇ ਸ਼ੱਕਰ ਦਾ ਸੇਵਨ ਕਰੋ ਤਾਂ ਤੁਹਾਨੂੰ ਕਦੇ ਵੀ ਸ਼ੂਗਰ ਦੀ ਸਮੱਸਿਆ ਨਹੀਂ ਹੋਵੇਗੀ। ਨੰਬਰ 12, ਰੋਜ਼ਾਨਾ ਜੇਕਰ ਤੁਸੀਂ ਬੇਰਾਂ ਦਾ ਸੇਵਨ ਕਰੋ ਤਾਂ ਇਸ ਨਾਲ ਪੇਟ ਦੀਆਂ ਬਹੁਤ ਸਾਰੀਆਂ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਨੰਬਰ 13, ਰੋਜ਼ਾਨਾ ਸਵੇਰੇ ਇੱਕ ਟਮਾਟਰ ਖਾ ਲਿਆ ਕਰੋ ਜਾਂ ਫਿਰ ਉਸ ਦਾ ਜੂਸ ਬਣਾ ਕੇ ਪੀ ਲਓ। ਤੁਹਾਡੇ ਜ਼ਿੰਦਗੀ ਭਰ ਵਾਲ ਚਿੱਟੇ ਨਹੀਂ ਹੋਣਗੇ, ਹਮੇਸ਼ਾ ਕਾਲੇ ਹੀ ਰਹਿਣਗੇ। ਨੰਬਰ 14, ਸਵੇਰ ਦੇ ਸਮੇਂ ਨਾਸ਼ਤੇ ਵਿੱਚ ਇੱਕ ਹਰੀ ਇਲਾਇਚੀ ਜ਼ਰੂਰ ਚਬਾ ਲਿਆ ਕਰੋ। ਇਸ ਨਾਲ ਕਦੇ ਵੀ ਤੁਹਾਡਾ ਸਾਹ ਨਹੀਂ ਫੁੱਲੇਗਾ। ਨੰਬਰ 15, ਰਾਤ ਨੂੰ ਸੌਣ ਤੋਂ ਪਹਿਲਾਂ ਇੱਕ ਗਲਾਸ ਗੁਨਗੁਨੇ ਪਾਣੀ ਦਾ ਜ਼ਰੂਰ ਪੀ ਲਿਆ ਕਰੋ। ਇਸ ਨਾਲ ਗੁਰਦੇ ਹਮੇਸ਼ਾ ਸਾਫ਼ ਰਹਿੰਦੇ ਹਨ। ਨੰਬਰ 16, ਜੇਕਰ ਤੁਸੀਂ ਰੋਜ਼ਾਨਾ ਅਦਰਕ ਦਾ ਸੇਵਨ ਕਰੋ ਤਾਂ ਇਸ ਨਾਲ ਤੁਹਾਨੂੰ ਕਦੇ ਵੀ ਸੁਸਤੀ ਨਹੀਂ ਹੋਵੇਗੀ ਤੇ ਨਾਲ ਹੀ ਡਿਪਰੈਸ਼ਨ ਦੀ ਸਮੱਸਿਆ ਤੋਂ ਵੀ ਰਾਹਤ ਮਿਲੇਗੀ। ਨੰਬਰ 17, ਜ਼ਿਆਦਾ ਠੰਡਾ ਪਾਣੀ ਜੇਕਰ ਤੁਸੀਂ ਪੀਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਝੁਰੜੀਆਂ ਜਲਦੀ ਪੈਣ ਲੱਗ ਜਾਂਦੀਆਂ ਹਨ ਤੇ ਨਾਲ ਹੀ ਚਿਹਰੇ ਦੀ ਚਮਕ ਵੀ ਖੋ ਜਾਂਦੀ ਹੈ। ਨੰਬਰ 18, ਜੇਕਰ ਤੁਹਾਡੇ ਸਿਰ ਉੱਪਰ ਵਾਲ ਨਹੀਂ ਹਨ ਤਾਂ ਧਨੀਏ ਨੂੰ ਪੀਸ ਕੇ ਉਸ ਦਾ ਰਸ ਕੱਢ ਕੇ ਸਿਰ ਉੱਪਰ ਲਗਾ ਲਓ। ਗੰਜੇ ਸਿਰ ਉੱਪਰ ਵੀ ਵਾਲ ਆਉਣੇ ਸ਼ੁਰੂ ਹੋ ਜਾਣਗੇ। ਨੰਬਰ 19, ਜੇਕਰ ਤੁਹਾਡੇ ਕੋਲ ਗਰਮ ਰੋਟੀ ਹੈ ਤਾਂ ਉਸ ਨਾਲ ਦਹੀਂ ਭੁੱਲ ਕੇ ਵੀ ਨਾ ਖਾਓ। ਇਸ ਨਾਲ ਤੁਸੀਂ ਸਰੀਰਕ ਪੱਖੋਂ ਰੋਗੀ ਬਣ ਸਕਦੇ ਹੋ। ਨੰਬਰ 20, ਰੋਜ਼ਾਨਾ ਪਿਆਜ਼ ਖਾਣ ਨਾਲ ਸਰੀਰ ਵਿੱਚ ਤਾਜ਼ਾ ਖੂਨ ਬਣਦਾ ਹੈ ਤੇ ਨਾਲ ਹੀ ਪੇਟ ਦੇ ਕੀੜੇ ਵੀ ਖਤਮ ਹੋਣ ਲੱਗ ਜਾਂਦੇ ਹਨ। ਨੰਬਰ 21, ਜੇਕਰ ਤੁਹਾਡੇ ਹੱਥ ਹਰ ਸਮੇਂ ਠੰਡੇ ਹੀ ਰਹਿੰਦੇ ਹਨ ਤਾਂ ਇਹ ਇਸ ਗੱਲ ਦਾ ਸੰਕੇਤ ਦਿੰਦੇ ਹਨ ਕਿ ਤੁਹਾਡੇ ਵਿੱਚ ਖੂਨ ਦੀ ਕਮੀ ਹੋ ਰਹੀ ਹੈ।
ਨੰਬਰ 22, ਜਦੋਂ ਵੀ ਤੁਸੀਂ ਕੋਈ ਵੀ ਫਲ ਖਾਂਦੇ ਹੋ ਤਾਂ ਉਸ ਤੋਂ ਬਾਅਦ ਕਦੇ ਵੀ ਪਾਣੀ ਨਾ ਪੀਵੋ। ਇਸ ਨਾਲ ਤੁਹਾਡੇ ਅੰਦਰ ਤੇਜ਼ਾਬ ਬਣੇਗਾ ਤੇ ਨਾਲ ਹੀ ਗੈਸ ਦੀ ਸਮੱਸਿਆ ਵੀ ਸ਼ੁਰੂ ਹੋ ਸਕਦੀ ਹੈ। ਨੰਬਰ 23, ਜੇਕਰ ਚਿਹਰੇ ਉੱਪਰ ਬੁਢਾਪਾ ਜਲਦੀ ਨਜ਼ਰ ਆਉਣ ਲੱਗ ਜਾਵੇ ਤਾਂ ਇਸ ਸਮੇਂ ਦੁੱਧ ਵਿੱਚ ਛੁਹਾਰੇ ਉਬਾਲ ਕੇ ਪੀਣੇ ਸ਼ੁਰੂ ਕਰ ਦੇਵੋ। ਇਸ ਨਾਲ ਤੁਸੀਂ ਜਲਦੀ ਹੀ ਜਵਾਨ ਦਿਖਣ ਲੱਗ ਜਾਵੋਗੇ। ਨੰਬਰ 24, ਜੇਕਰ ਤੁਸੀਂ ਜ਼ਿਆਦਾ ਠੰਡਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਦੰਦ ਜਲਦੀ ਖਰਾਬ ਹੋਣ ਲੱਗ ਜਾਂਦੇ ਹਨ, ਜਿਨ੍ਹਾਂ ਕਾਰਨ ਉਹ ਕਮਜ਼ੋਰ ਹੋ ਕੇ ਨਿਕਲਣੇ ਸ਼ੁਰੂ ਹੋ ਜਾਂਦੇ ਹਨ। ਨੰਬਰ 25, ਰੋਜ਼ਾਨਾ ਦੁੱਧ ਪੀਣਾ ਸਿਹਤ ਲਈ ਬਹੁਤ ਹੀ ਲਾਭਕਾਰੀ ਹੈ। ਦੁੱਧ ਹਮੇਸ਼ਾ ਗਰਮ ਹੀ ਪੀਵੋ। ਇਸ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੋਣਗੀਆਂ ਤੇ ਨਾਲ ਹੀ ਸਰੀਰ ਨੂੰ ਵੀ ਤਾਕਤ ਮਿਲੇਗੀ। ਨੰਬਰ 26, ਜੇਕਰ ਤੁਸੀਂ ਆਪਣੇ ਵਾਲਾਂ ਨੂੰ ਲੰਮਾ ਅਤੇ ਮਜ਼ਬੂਤ ਕਰਨਾ ਚਾਹੁੰਦੇ ਹੋ ਤਾਂ ਵਾਲਾਂ ਵਿੱਚ ਸਰ੍ਹੋਂ ਦੇ ਤੇਲ ਵਿੱਚ ਦੁੱਧ ਮਿਕਸ ਕਰਕੇ ਲਗਾ ਲਓ। ਨੰਬਰ 27, ਜੇਕਰ ਤੁਹਾਡੇ ਸਿਰ ਵਿੱਚ ਅਕਸਰ ਦਰਦ ਹੁੰਦਾ ਰਹਿੰਦਾ ਹੈ ਤਾਂ ਕਦੇ ਵੀ ਚੌਲਾਂ ਦਾ ਸੇਵਨ ਨਾ ਕਰੋ। ਇਸ ਨਾਲ ਹੋਰ ਸਮੱਸਿਆ ਵੱਧ ਸਕਦੀ ਹੈ। ਨੰਬਰ 28, ਚੌਲ ਖਾਣ ਤੋਂ ਤੁਰੰਤ ਬਾਅਦ ਕਦੇ ਵੀ ਪਾਣੀ ਨਾ ਪੀਵੋ। ਇਸ ਨਾਲ ਤੁਹਾਨੂੰ ਪੇਟ ਸੰਬੰਧੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਨਾਲ ਹੀ ਬਦਹਜ਼ਮੀ ਵੀ ਹੋ ਸਕਦੀ ਹੈ। ਸੋ ਇਸ ਦੇ ਨਾਲ ਹੀ ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਅਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਵੀ ਜ਼ਰੂਰ ਕਰੋ।